ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਲੋਕ ਗੀਤ ਸੁਣਾਉਣ ਜਾ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਵੇਗਾ। ਬੱਲੇ ਬੱਲੇ ਬਈ ਕਾਗਜ਼ਾਂ ਦੇ ਵੀਰ ਵਿਕਦੇ, ਬੱਲੇ ਬੱਲੇ ਬਈ ਕਾਗਜ਼ਾਂ ਦੇ ਵੀਰ ਵਿਕਦੇ, ਕਿਤੇ ਲੈ ਨਾ ਲਈਂ ਅਣਜਾਣੇ ਨੀ ਕਾਗਜ਼ਾਂ ਦੇ ਵੀਰ ਵਿਕਦੇ, ਬੱਲੇ ਬੱਲੇ ਬਈ ਕਾਗਜ਼ਾਂ ਦੇ ਵੀਰ ਵਿਕਦੇ। ਬੱਲੇ ਬੱਲੇ ਬਈ ਦਾਣੇ ਪਾ ਕੇ ਗੰਢੇ ਲੈ ਲਵਾਂ, ਬੱਲੇ ਬੱਲੇ ਬਈ ਦਾਣੇ ਪਾ ਕੇ ਗੰਢੇ ਲੈ ਲਵਾਂ, ਕਿੱਥੋਂ ਲੈ ਲਵਾਂ ਅੰਮਾਂ ਦੇ ਜਾਏ ਨੀ ਦਾਣੇ ਪਾ ਕੇ ਗੰਢੇ ਲੈ ਲਵਾਂ, ਬੱਲੇ ਬੱਲੇ ਬਈ ਦਾਣੇ ਪਾ ਕੇ ਗੰਢੇ ਲੈ ਲਵਾਂ। ਬੱਲੇ ਬੱਲੇ ਬਈ ਬੂਹਾ ਮੇਰਾ ਕਾਗਜ਼ਾਂ ਦਾ, ਬੱਲੇ ਬੱਲੇ ਬਈ ਬੂਹਾ ਮੇਰਾ ਕਾਗਜ਼ਾਂ ਦਾ, ਕਿਤੇ ਲੰਘ ਵੇ ਸਰਵਣਾ ਵੀਰਾ, ਬਈ ਬੂਹਾ ਮੇਰਾ ਕਾਗਜ਼ਾਂ ਦਾ, ਬੱਲੇ ਬੱਲੇ ਨੀ ਬੂਹਾ ਮੇਰਾ ਕਾਗਜ਼ਾਂ ਦਾ। ਬੱਲੇ ਬੱਲੇ ਨੀ ਉਹ ਵੀਰ ਮੇਰਾ ਕੁੜੀਓ, ਬੱਲੇ ਬੱਲੇ ਨੀ ਉਹ ਵੀਰ ਮੇਰਾ ਕੁੜੀਓ, ਜਿਹੜਾ ਮੂਹਰਲੀ ਗੱਡੀ ਦਾ ਬਾਬੂ ਨੀ ਉਹ ਵੀਰ ਮੇਰਾ ਕੁੜੀਓ, ਬੱਲੇ ਬੱਲੇ ਨੀ ਉਹ ਵੀਰ ਮੇਰਾ ਕੁੜੀਓ। ਬੱਲੇ ਬੱਲੇ ਨੀ ਉਹ ਵੀਰ ਮੇਰਾ ਕੁੜੀਓ, ਬੱਲੇ ਬੱਲੇ ਨੀ ਉਹ ਵੀਰ ਮੇਰਾ ਕੁੜੀਓ, ਕੰਨੀਂ ਨੱਤੀਆਂ ਸ਼ਰਬਤੀ ਅੱਖੀਆਂ ਨੀ ਉਹ ਵੀਰ ਮੇਰਾ ਕੁੜੀਓ, ਬੱਲੇ ਬੱਲੇ ਨੀ ਉਹ ਵੀਰ ਮੇਰਾ ਕੁੜੀਓ। ਬੱਲੇ ਬੱਲੇ ਨੀ ਵੀਰ ਮੇਰਾ ਸਤਯੁਗੀਆ, ਬੱਲੇ ਬੱਲੇ ਨੀ ਵੀਰ ਮੇਰਾ ਸਤਯੁਗੀਆ, ਭਾਬੋ ਚੰਦਰੀ ਬਾੜ ਦਾ ਛਾਪਾ ਨੀ ਵੀਰ ਮੇਰਾ ਸਤਯੁਗੀਆ, ਬੱਲੇ ਬੱਲੇ ਨੀ ਵੀਰ ਮੇਰਾ ਸਤਯੁਗੀਆ। ਬੱਲੇ ਬੱਲੇ ਬਈ ਭੈਣਾਂ ਨਾਲੋਂ ਵੀਰ ਵਿਛੜੇ, ਬੱਲੇ ਬੱਲੇ ਬਈ ਭੈਣਾਂ ਨਾਲੋਂ ਵੀਰ ਵਿਛੜੇ, ਜਦੋਂ ਚੰਦਰੇ ਘਰਾਂ ਦੀਆਂ ਆਈਆਂ ਨੀ ਭੈਣਾਂ ਨਾਲੋਂ ਵੀਰ ਵਿਛੜੇ, ਬੱਲੇ ਬੱਲੇ ਬਈ ਭੈਣਾਂ ਨਾਲੋਂ ਵੀਰ ਵਿਛੜੇ।
ਬੱਲੇ ਬੱਲੇ ਨੀ ਟੁੱਟ ਜਾਵੇ ਰੇਲ ਗੱਡੀਏ, ਬੱਲੇ ਬੱਲੇ ਨੀ ਟੁੱਟ ਜਾਵੇ ਰੇਲ ਗੱਡੀਏ, ਭੈਣਾਂ ਵੀਰਾਂ ਦਾ ਵਿਛੋੜਾ ਪਾਇਆ, ਨੀ ਟੁੱਟ ਜਾਵੇ ਰੇਲ ਗੱਡੀਏ, ਬੱਲੇ ਬੱਲੇ ਨੀ ਟੁੱਟ ਜਾਵੇ ਰੇਲ ਗੱਡੀਏ। ਬੱਲੇ ਬੱਲੇ ਬਈ ਹੱਟੀਆਂ ਤੋਂ ਖੰਡ ਮੁੱਕ ਗਈ, ਬੱਲੇ ਬੱਲੇ ਬਈ ਹੱਟੀਆਂ ਤੋਂ ਖੰਡ ਮੁੱਕ ਗਈ, ਜਦੋਂ ਵੀਰ ਪਰੋਣਾ ਆਇਆ, ਨੀ ਹੱਟੀਆਂ ਤੋਂ ਖੰਡ ਮੁੱਕ ਗਈ, ਬੱਲੇ ਬੱਲੇ ਨੀ ਹੱਟੀਆਂ ਤੋਂ ਖੰਡ ਮੁੱਕ ਗਈ। ਬੱਲੇ ਬੱਲੇ ਨੀ ਖੰਡਾਂ ਦੀਆਂ ਆਉਣ ਬੋਰੀਆਂ, ਬੱਲੇ ਬੱਲੇ ਨੀ ਖੰਡਾਂ ਦੀਆਂ ਆਉਣ ਬੋਰੀਆਂ, ਜਦੋਂ ਸੱਸ ਦਾ ਭਤੀਜਾ ਘਰ ਆਇਆ, ਨੀ ਖੰਡਾਂ ਦੀਆਂ ਆਉਣ ਬੋਰੀਆਂ, ਬੱਲੇ ਬੱਲੇ ਬਈ ਖੰਡਾਂ ਦੀਆਂ ਆਉਣ ਬੋਰੀਆਂ। ਬੱਲੇ ਬੱਲੇ ਬਈ ਕੋਠੇ ਕੋਠੇ ਆ ਜਾ ਵੀਰ ਨਾ, ਬੱਲੇ ਬੱਲੇ ਬਈ ਕੋਠੇ ਕੋਠੇ ਆ ਜਾ ਵੀਰ ਨਾ, ਮੂਹਰੇ ਬੈਠੀ ਏ ਕਪੱਤੀ ਸੱਸ ਮੇਰੀ ਵੇ, ਕੋਠੇ ਕੋਠੇ ਆ ਜਾ ਵੀਰ ਨਾ, ਬੱਲੇ ਬੱਲੇ ਬਈ ਕੋਠੇ ਕੋਠੇ ਆ ਜਾ ਵੀਰ ਨਾ। ਬੱਲੇ ਬੱਲੇ ਬਈ ਕੋਠੇ ਕੋਠੇ ਚੋਰ ਆਂਵਦੇ, ਬੱਲੇ ਬੱਲੇ ਬਈ ਕੋਠੇ ਕੋਠੇ ਚੋਰ ਆਂਵਦੇ, ਗਲੀਓਂ ਆਵਣ ਭੈਣਾਂ ਦੇ ਵੀਰ ਬਈ ਕੋਠੇ ਕੋਠੇ ਚੋਰ ਆਂਵਦੇ, ਬੱਲੇ ਬੱਲੇ ਬਈ ਕੋਠੇ ਕੋਠੇ ਚੋਰ ਆਂਵਦੇ। ਮੇਰਾ ਇਹ ਗੀਤ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਗੀਤ ਵਧੀਆ ਲੱਗਿਆ ਹੋਵੇ ਤਾਂ ਮੇਰੇ ਇਸ ਚੈਨਲ RJ Punjabi ਲੋਕ ਗੀਤ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ।